ਹਾਂਜੀ, ਇੱਥੇ ਨਾ ਮਤਲਬ ਸੰਦਨਾ ਪਿੰਡ ਤੋਂ ਉਹਨਾਂ ਗੁਰਪ੍ਰੀਤ ਸਿੰਘ ਆਪਣੀ ਮਿਸਿਜ਼ ਦੇ ਨਾਲ ਪਿੰਡ ਮਾਨਕੀ ਨੂੰ ਜਾ ਰਹੇ ਸੀ ਤੇ ਉਹਨਾਂ ਦਾ ਸੈਂਟੀਨਲ ਸਕੂਲ ਦੇ ਮੋੜ ਦੇ ਉੱਪਰ ਭਿਆਨਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਉਹਨਾਂ ਦੀ ਪਤਨੀ ਡੈਥ ਹੋ ਗਈ।
ਕਿਸ ਗੱਡੀ ਦੇ ਨਾਲ ਹੋਇਆ ਜਾਂ ਕੀ?
ਇਹਦੇ ਬਾਰੇ ਨਹੀਂ ਪਤਾ ਕਿ ਗੱਡੀ ਕਿਹੜੀ ਸੀ, ਵੀ ਇਹਨਾਂ ਨੂੰ ਚੱਕ ਕੇ ਲੈ ਕੇ ਆਏ ਸੀ ਤੇ ਗੱਡੀ ਵਾਲਾ ਇਸ ਟਾਈਮ ਥਾਣੇ ਹੈ ਜੀ।
ਕੀ ਹਾਲਾਤ ਉਹਨਾਂ ਦੇ?
ਮਤਲਬ ਇਹਦੇ ਬਾਰੇ ਹਜੇ ਤਾਂ ਉੱਦਾਂ ਇੱਥੋਂ ਆਪਾਂ ਰੈਫਰ ਕਰਿਆ 32 ਸਾਈਡ ਦੇ ਵਿੱਚ ਤੇ ਉੱਥੇ ਲੈ ਕੇ ਗਏ ਨੇ ਉਹਨਾਂ ਦੇ ਪੀਜਾ ਜੀ।
ਤੇ ਉਹਨਾਂ ਦੇ ਜਿਹੜੇ ਵਾਈਫ ਨੇ?
ਉਹਨਾਂ ਕੋਲ ਕਰ।
ਡਾਕਟਰ ਮਨਪ੍ਰੀਤ ਕੌਰ।
ਕੀ ਐਕਸੀਡੈਂਟ ਜਿਹੜਾ ਮਾਮਲਾ ਹੈ?
ਸਾਡੇ ਕੋਲ ਇੱਕ ਐਕਸੀਡੈਂਟ ਆਇਆ ਸੀਗਾ ਜੀ, ਸੈਂਟੀਨਲ ਸਕੂਲ ਦੇ ਕੋਲ ਹੋਇਆ ਸਮਰਾਲੇ ਵਿੱਚ। ਦੋ ਪੇਸ਼ੈਂਟ ਆਏ ਸੀ, ਓਲਡ ਏਜ ਕਪਲ ਸੀਗਾ। ਇੱਕ ਪੇਸ਼ੈਂਟ ਨਾਮ ਗੁਰਪ੍ਰੀਤ ਸਿੰਘ ਹੈ, 58 ਸਾਲ ਉਮਰ ਹੈ, ਤੇ ਇੱਕ ਸੁਰਿੰਦਰ ਕੌਰ ਹੈ, ਉਹਨਾਂ ਦੀ ਵਾਈਫ, 55 ਇਅਰਸ।
ਕੀ ਹਾਲਤ ਹੈ?
ਇੱਕ ਪੇਸ਼ੈਂਟ ਦਾ ਥੋੜਾ ਸਿੱਕ ਲੱਗ ਰਿਹਾ ਸੀ, ਉਹਨਾਂ ਨੂੰ ਅਸੀਂ ਰੈਫਰ ਕੀਤਾ ਆ। ਇੱਕ ਫੀਮੇਲ ਪੇਸ਼ੈਂਟ ਸੀ, ਉਹ ਬ੍ਰੌਡ ਸੀ ਸਾਡੇ
ਜਿਹੜੇ ਬਰੋਡਡ ਨੇ ਉਹ ਕੌਣ ਠੀਕ ਹੈ ਜਾਂ?
ਕੋਲ। ਲੇਡੀ ਹੈ, ਫੀਮੇਲ।
ਜਿਹੜੇ ਰੈਫਰ ਕੀਤਾ ਉਹਨਾਂ ਦੇ ਕਿੰਨੇ ਕੁ ਸੱਟਾਂ?
ਰੈਫਰ ਦੇ ਨਾਰਮਲ ਜੀ ਸੀਗੀ, ਪਰ ਨੈਕ ਦੇ ਵਿੱਚ ਉਹਨਾਂ ਦੇ ਜ਼ਿਆਦਾ ਲੱਗੀ, ਗਰਦਨ ਦੇ।
ਮੇਰਾ ਨਾਮ ਜੀ ASI Tarsem ਲਾਲ ਜੀ ਤੇ ਐਸਐਸ ਟੀਮ ਮੇਰੇ ਨਾਲ ਆ ਜੀ।
ਇੱਕ ਐਕਸੀਡੈਂਟ ਕੇਸ ਆਇਆ ਵਾ, ਕੀ ਮਾਮਲਾ ਪੂਰਾ?
ਉਹ ਮਾਮਲਾ ਇਹ ਹੈ ਜੀ, ਭਾਖੜੇ ਵਾਲੇ ਕੱਟ ਤੋਂ ਮੋਟਰਸਾਈਕਲ ਕ੍ਰੋਸਿੰਗ ਕਰ ਰਿਹਾ ਸੀਗਾ ਤੇ ਪਿੱਛੋਂ ਗੱਡੀ ਆ ਰਹੀ ਸੀਗੀ ਤੇ ਉਹਦੇ ਨਾਲ ਉਹਦਾ ਐਕਸੀਡੈਂਟ ਹੋ ਗਿਆ ਜੀ।
ਕੌਣ ਕੌਣ ਸੀਗੇ?
ਇਹ ਦੋਨੇ ਬਜ਼ੁਰਗ ਸੀਗੇ ਜੀ, ਇੱਕ ਲੇਡੀ ਸੀ, ਇੱਕ ਜੈਂਟ ਸੀ।
ਕਿੱਥੋਂ ਕਿੱਥੇ ਜਾ ਰਹੇ ਸੀਗੇ ਉਹ?
ਤੇ ਆਪਣੇ ਲੁਧਿਆਣੇ ਸਾਈਡ ਤੋਂ ਮਾਨਕੀ ਜਾ ਰਹੇ ਸੀ ਕਿਸੇ ਭੋਗ ਤੇ, ਤੇ ਰਸਤੇ 'ਚ ਇਹਨਾਂ ਦਾ ਹਾਦਸਾ ਲੱਗ ਗਿਆ।
ਕਿਸ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਉਹਨਾਂ ਦਾ ਜਾਂ ਇਹ ਕਿਸ ਚੀਜ਼ ਤੇ ਸੀਗੇ?
ਇਹ ਜਿਹੜੇ ਬਜ਼ੁਰਗ ਜੋੜਾ, ਇਹ ਬਜ਼ੁਰਗ ਸੀਗੇ ਜੀ, ਇਹ ਸੀਗੇ ਆਪਣੇ ਮੋਟਰਸਾਈਕਲ ਤੇ ਜੀ, ਤੇ ਇੱਕ ਸ਼ਬਦਕਾਰ ਸੀਗੀ ਜੀ, ਜੋ ਕਿ ਥਾਣੇ ਦੇ ਹਵਾਲੇ ਕਰਤੀ ਜੀ ਡਰਾਈਵਰ ਸਮੇਤ। ਬਾਕੀ ਥਾਣੇ ਵਾਲੇ ਕਾਰਵਾਈ ਕਰਨਗੇ।
ਇਹਨਾਂ ਦੇ ਕਿੰਨੀਆਂ ਕੁ ਸੱਟਾਂ ਨੇ?
ਸੱਟ ਤਾਂ ਜੀ ਇਹ ਆਪਣੇ ਹਸਪਤਾਲ ਭੇਜਦੇ ਸੀਗੇ ਜੀ ਐਂਬੂਲੈਂਸ ਮੰਗਾ ਕੇ, ਤੇ ਉਹਨਾਂ ਕਹਿੰਦੀ ਜ਼ਖਮੀ ਸੀਗੇ ਜੀ।
ਜਿਹੜੇ ਬਜ਼ੁਰਗ ਬੀਬੀ ਨੇ ਉਹ ਕਿੱਦਾਂ ਨੇ?
ਬਜ਼ੁਰਗ ਬੀਬੀ ਦੀ ਤਾਂ ਸੀਗਾ ਜ਼ਿਆਦਾ ਸੀਗੀ ਜੀ, ਤੇ ਉਹਨਾਂ ਨੂੰ ਮੇਰਾ ਖਿਆਲ ਵੀ ਸ਼ਾਇਦ ਮੁਸ਼ਕਲ ਆਈ ਉਹਨਾਂ ਦਾ ਜੀ।
ਤੇ ਜਿਹੜਾ ਬਜ਼ੁਰਗ ਬਾਈ ਸੀਗੇ ਉਹਨਾਂ ਦਾ?
ਉਹਨਾਂ ਦੇ ਵੀ ਸੱਟਾਂ ਹੈਗੀਆਂ ਨੇ, ਪਰ ਮੂੰਹ ਤੇ ਜ਼ਿਆਦਾ ਨੇ ਜੀ। ਉਹ ਵੀ ਹਸਪਤਾਲ ਦਾਖਲ ਕਰਾ ਤੇ ਸਮਰਾਲੇ।